ਹਾਂਜੀ, 23 ਮਈ Bathinda Sabji mandi ਦਾ rate ਹੈ ਜੀ। ਬਹੁਤ ਵੀਰ ਕਹਿ ਰਹੇ ਕਿ ਅਸੀਂ ਸਾਰੀਆਂ ਸਬਜ਼ੀਆਂ ਦੇ rate ਅਪਡੇਟ ਕਰਿਆ ਕਰੋ। ਅੱਜ ਸਾਰੀਆਂ ਸਬਜ਼ੀਆਂ ਲੈ ਕੇ ਆਏ ਹਾਂ ਜੀ। ਗੁਜਰਾਤ ਦੀ ਗਵਾਰਾ ਫਲੀ, ਇਹ ਹੈਗੀ ਜੀ 40 ਤੋਂ ਲੈ ਕੇ 45 ਰੁਪਏ ਪ੍ਰਤੀ ਕਿਲੋ, ਲੋਕਲ ਹੈਗੀ ਜੀ 20 ਤੋਂ 25 ਰੁਪਏ। ਅਤੇ ਕੱਦੂ ਹੈਗਾ ਜੀ ਜਿਹੜਾ ਪੇਠਾ, ਇਹ ਹੈਗਾ ਜੀ 5 ਰੁਪਏ ਪ੍ਰਤੀ ਕਿਲੋ। ਅਤੇ ਜਿਹੜਾ ਕਰੇਲਾ 10 ਰੁਪਏ ਪ੍ਰਤੀ ਕਿਲੋ, ਕਰੇਟਾਂ ਵਾਲਾ 10 ਰੁਪਏ ਪ੍ਰਤੀ ਕਿਲੋ ਵਿਕਿਆ, ਵੈਸੇ 15 ਰੁਪਏ ਕਿਲੋ ਤੱਕ ਵੀ ਵਿਕਿਆ, 10 ਤੋਂ 15। ਤੇ ਜਿਹੜਾ ਹੈਗਾ ਜੀ ਹਰਾ ਮਟਰ, ਇਹ ਹੈਗਾ ਜੀ 70 ਤੋਂ 80 ਰੁਪਏ ਪ੍ਰਤੀ ਕਿਲੋ। ਅਤੇ ਚਿੱਬੜ ਰਿਹਾ ਜੀ 15 ਤੋਂ ਲੈ ਕੇ 20 ਰੁਪਏ ਪ੍ਰਤੀ ਕਿਲੋ। ਵੀਰ ਜੀ ਨਾਲ ਗੱਲ ਕੀਤੀ, rate ਦੇ ਵਿੱਚ ਕਾਫੀ ਮੰਦਾ ਆ ਚੁੱਕਿਆ, ਕਹਿੰਦੇ 15 ਰੁਪਏ ਪ੍ਰਤੀ ਕਿਲੋ। ਖੱਖੜੀ ਹੈਗੀ ਆ ਜੀ 12 ਤੋਂ ਲੈ ਕੇ 14 ਰੁਪਏ ਪ੍ਰਤੀ ਕਿਲੋ, ਬਹੁਤ ਕੁਆਂਟੀਟੀ 'ਚ mandi 'ਚ ਪਹੁੰਚ ਚੁੱਕੀ ਹੈ, 12 ਤੋਂ 14 ਰੁਪਏ ਪ੍ਰਤੀ ਕਿਲੋ। ਤੇ ਮਿਰਚ ਹੈਗੀ ਜੀ 18 ਰੁਪਏ ਪ੍ਰਤੀ ਕਿਲੋ, 15 ਤੋਂ ਲੈ ਕੇ 18 ਰੁਪਏ ਪ੍ਰਤੀ ਕਿਲੋ। ਤੇ ਸ਼ਿਮਲਾ ਮਿਰਚ ਹੈਗੀ ਹੈ ਜੀ 20 ਤੋਂ ਲੈ ਕੇ 22 ਰੁਪਏ ਪ੍ਰਤੀ ਕਿਲੋ, ਕਿਉਂਕਿ rate ਵੱਧ ਘੱਟ ਹੁੰਦੇ ਰਹਿੰਦੇ ਆ ਮੌਕੇ ਤੇ ਕੁਆਂਟੀਟੀ ਦੇ ਹਿਸਾਬ ਨਾਲ। ਤੇ ਲਾਲ ਟਮਾਟਰ ਹੈਗਾ ਜੀ 10 ਰੁਪਏ ਪ੍ਰਤੀ ਕਿਲੋ, ਕਾਲੀ ਤੋਰੀ ਹੈਗੀ ਹੈ ਜੀ 13 ਰੁਪਏ ਪ੍ਰਤੀ ਕਿਲੋ। ਤੇ ਬੈਂਗਣ ਹੈਗਾ ਜੀ 13 ਤੋਂ ਲੈ ਕੇ 14-15 ਰੁਪਏ ਪ੍ਰਤੀ ਕਿਲੋ। ਅਤੇ ਖੁੱਲ੍ਹੀ ਮਿਰਚ ਵੀ 20 ਰੁਪਏ ਪ੍ਰਤੀ ਕਿਲੋ ਤੱਕ ਵਿਕਦੀ ਹੋਈ ਨਜ਼ਰ ਆਈ। ਤੇ ਜਿਹੜਾ ਹੈਗਾ ਜੀ ਲਾਲ ਆਲੂ, ਇਹ ਹੈਗਾ ਜੀ 720 ਰੁਪਏ ਦਾ ਕੱਟਾ, 48 ਕਿਲੋ ਬੋਰੀ ਦਾ ਵਜਨ ਹੋਊਗਾ ਜੀ ਇਹਦੇ ਵਿੱਚ। ਤੇ ਜੇ ਪਿਆਜ਼ ਦੀ ਗੱਲ ਕਰੀਏ, ਟੌਪ ਕਲਾਸ ਪਿਆਜ਼ ਦੀ ਗੱਲ ਕਰਦਾ ਜੀ, ਨਾਸਿਕ ਦੇ ਵਿੱਚ 15 ਰੁਪਏ ਪ੍ਰਤੀ ਕਿਲੋ, 15 ਤੇ 16 ਰੁਪਏ ਪ੍ਰਤੀ ਕਿਲੋ। ਅਤੇ ਡਾਇਮੰਡ ਆਲੂ ਜਿਹੜਾ ਹੈਗਾ ਜੀ ਮੋਟੇ ਪੀਸ ਵਾਲਾ, ਇਹ ਹੈਗਾ ਜੀ 620 ਰੁਪਏ ਦਾ ਕੱਟਾ। ਤੇ ਇਹਦੇ ਵਿੱਚ ਹੀ ਡਾਇਮੰਡ 'ਚ ਹੀ ਸੇਮ ਬਰੀਕ ਸਾਈਜ਼ ਦੇ ਵਿੱਚ 520 ਰੁਪਏ ਦਾ ਕੱਟਾ। ਦੋ ਤਰ੍ਹਾਂ ਦਾ ਡਾਇਮੰਡ ਆਲੂ ਹੈ ਜੀ। ਤੇ ਜੇ ਟਿੰਡੇ ਦੀ ਗੱਲ ਕਰੀਏ, ਟਿੰਡਾ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਪ੍ਰਤੀ ਕਿਲੋ, ਚਾਹੇ ਮੋਟਾ ਸਾਈਜ਼ ਹੈ ਚਾਹੇ ਛੋਟਾ ਸਾਈਜ਼ ਹੈ, ਸਾਈਜ਼ ਦੇ ਹਿਸਾਬ ਨਾਲ rate ਨਹੀਂ ਹੈਗਾ, rate ਹੈਗਾ ਜੀ 20 ਰੁਪਏ ਪ੍ਰਤੀ ਕਿਲੋ, ਛਾਂਟੀ ਕਰਕੇ ਵਿੱਚੋਂ ਅਲੱਗ ਕਰ ਦਿੰਦੇ ਹੈ। ਭਿੰਡੀ ਹੈਗੀ ਹੈ ਜੀ 13 ਰੁਪਏ ਤੋਂ ਲੈ ਕੇ 15 ਰੁਪਏ ਪ੍ਰਤੀ ਕਿਲੋ। ਕੁਆਂਟੀਟੀ ਦੇ ਹਿਸਾਬ ਨਾਲ rate ਵੱਧ ਘੱਟ ਹੋ ਜਾਂਦੇ ਆ ਜੀ। ਤੇ ਜੇ ਫਲੀ ਦੀ ਗੱਲ ਕਰੀਏ, ਫਲੀ ਹੈਗੀ ਹੈ ਜੀ 28 ਰੁਪਏ ਪ੍ਰਤੀ ਕਿਲੋ। ਤੇ ਕਟਹਲ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਪ੍ਰਤੀ ਕਿਲੋ। ਜਿਹੜਾ ਹੈਗਾ ਜੀ ਅਚਾਰੀ ਅੰਬ, ਇਹ ਹੈਗਾ ਜੀ 22 ਰੁਪਏ ਪ੍ਰਤੀ ਕਿਲੋ, rate ਦੇ ਵਿੱਚ ਗਿਰਾਵਟ ਆ ਚੁੱਕੀ ਹੈ, 22 ਤੋਂ ਲੈ ਕੇ 25 ਰੁਪਏ ਪ੍ਰਤੀ ਕਿਲੋ। ਖੁੱਲ੍ਹਾ ਨਿੰਬੂ ਹੈਗਾ ਜੀ 90 ਰੁਪਏ ਪ੍ਰਤੀ ਕਿਲੋ, ਜੇ ਇਕੱਠੀ ਕੁਆਂਟੀਟੀ ਚੱਕਦੇ ਹੋ ਤਾਂ 75 ਰੁਪਏ ਪ੍ਰਤੀ ਕਿਲੋ। ਕੱਦੂ ਰਿਹਾ ਜੀ 7 ਤੋਂ ਲੈ ਕੇ 10 ਰੁਪਏ ਪ੍ਰਤੀ।